ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਸੰਗਰੂਰ ਰੋਡ ਧਨੌਲਾ ਦੇ ਨਾਲ। ਮੈਂ ਤੁਹਾਡਾ ਵੀਰ ਗੁਰਜੰਟ ਧਨੌਲਾ। ਪਹਿਲਾਂ ਤਾਂ ਤੁਹਾਨੂੰ 2024 ਦੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਤੇ ਤੁਹਾਡੇ ਲਈ ਅੱਜ ਇੱਕ ਨਵਾਂ ਟਰੈਕਟਰ ਤੇ ਨਵੇਂ ਸਾਲ ਦੇ ਵਿੱਚ 2024 ਮਾਡਲ 911 ਲਿਆਂਦਾ ਆਪਾਂ। ਜਿਹੜਾ ਇਹ ਟਰੈਕਟਰ ਆਪਣੇ ਸਾਹਮਣੇ ਖੜਾ ਗਾ, 2024 ਮਾਡਲ ਆ ਇਹ। ਤੇ ਇਹ ਅੱਜ ਤੁਹਾਨੂੰ ਟਰੈਕਟਰ ਦਿਖਾਉਂਦੇ ਆਂਗੇ। ਟਰੈਕਟਰ 911, 18 ਦੇ ਟਾਇਰਾਂ ਦੇ ਵਿੱਚ, 90 HP, ਤੁਸੀਂ ਦੇਖ ਸਕਦੇ ਹੋਗੇ। ਇਹ ਬਾਈ ਜੀ, ਇਹ ਟਰੈਕਟਰ ਆ ਜਿਹੜਾ ਆਸਟ੍ਰੇਲੀਆ ਦੇ ਵਿੱਚ ਜਾਣਾ। ਇਹ ਦੋ ਭਰਾ ਨੇਗੇ ਚਾਚੇ ਤਾਇਆਂ ਦੇ ਮੁੰਡੇ, ਇੱਕ ਆਸਟ੍ਰੇਲੀਆ ਦੇ ਵਿੱਚ ਆ, ਇੱਕ ਯੂਕੇ 'ਚ ਹੈਗਾ। ਇਹ ਦੇਖੋ ਵੀ ਦੋਨੇ ਭਰਾਵਾਂ ਦੇ ਵਿੱਚੋਂ ਕਿਹੜੇ ਭਰਾ ਕੋਲੇ ਜਾਂਦਾ, ਇੱਕ ਦੂਜੇ ਨੂੰ ਇਹਨਾਂ ਨੇ ਗਿਫਟ ਦੇਣਾ। ਇਹ ਤੁਹਾਡੇ ਲਈ ਬਹੁਤ ਸ਼ਾਨਦਾਰ ਚੀਜ਼ ਲਿਆਂਦੀ ਹੈ, ਤੁਸੀਂ ਦੇਖ ਸਕਦੇ ਹੋ। ਜੇ ਆਪਾਂ ਤਕਨੀਕੀ ਪਹਿਲਾਂ ਆਪਣੀ ਮਕੈਨਿਕੀ ਗੱਲ ਦੀਆਂ ਗੱਲਾਂ ਕਰੀਏ, ਸ਼ੁਰੂ ਕਰੀਏ ਆਪਾਂ, ਬਾਕੀ ਦੀਆਂ ਗੱਲਾਂ ਤੁਹਾਨੂੰ ਫੇਰ ਦੱਸਦੇ। ਜਿਵੇਂ ਕਿ ਆਪਾਂ ਹੁਣ ਇਹ ਤੋਂ ਸਟਾਰਟ ਕਰੀਏ ਹਿੱਸੇ ਤੋਂ। ਇਹ ਹਿੱਸਾ ਜਿਹੜਾ ਆਪਾਂ 65 ਬਾਈ ਵਾਲਾ ਲਿਆਂਦਾ, ਤੁਹਾਨੂੰ ਪਹਿਲਾਂ ਵੀ ਕਾਫੀ ਵੀਡੀਓ ਦੇ ਵਿੱਚ ਦੱਸਿਆ ਵੀ ਇਹਦੇ ਆਪਾਂ ਨੂੰ ਇੱਕ ਸਪੋਰਟ ਮਿਲ ਜਾਂਦੀ ਆ ਆਹ, ਤੇ ਨਾਲ ਨਾਲ ਆਹ ਕਾਬਲਾ ਜਿਹੜਾ ਇੱਕ ਵੱਧ ਮਿਲ ਜਾਂਦਾ। ਦੂਜਿਆਂ ਦੇ ਵਿੱਚ ਦੋ ਕਾਬਲੇ ਹੁੰਦੇ ਨੇ, ਇਹਦੇ ਵਿੱਚ ਤਿੰਨ ਕਾਬਲੇ ਨੇ। ਨਾਲ ਨਾਲ ਆਪਾਂ ਨੂੰ ਆਹ ਸਪੋਰਟ ਵੀ ਮਿਲਦੀ ਆ ਇੱਥੇ। ਤੇ ਉਦੋਂ ਬਾਅਦ ਜਿਹੜੀ ਆਹ ਸਪੈਂਡਲ ਆ, ਤੇ ਆਹ ਸਪੈਂਡਲ ਮੁੱਕੀ ਆ ਥੱਲੜੀ ਸਾਈਡ ਤੇ, ਇਹ ਮੋਟੀ ਮਿਲ ਜਾਂਦੀ ਆ। ਯਾਨੀ ਕਿ ਮੰਨ ਕੇ ਚੱਲੋ ਜਿੱਥੇ ਉਹਦੇ 5 ਨੰਬਰ ਬੈਰਿੰਗ ਪੈਂਦਾ, ਇਹਦੇ 6 ਨੰਬਰ ਪੈਂਦਾ, ਜਿੱਥੇ ਉਹਦੇ 8 ਨੰਬਰ ਪੈਂਦਾ, ਇਹਦੇ 9 ਨੰਬਰ ਬੈਰਿੰਗ ਪੈਂਦਾ। ਇਸ ਕਰਕੇ ਇਹ ਹਿੱਸਾ ਹੈਵੀ ਮੰਨਿਆ ਜਾਂਦਾ ਗਾ। ਇਹ ਹਿੱਸਾ ਵੈਸੇ ਆਪਾਂ ਨੇ ਜਦੋਂ ਲਿਆ ਕੇ ਇਹਨੂੰ ਮੋਡੀਫਾਈ ਕਰ ਦਿੰਦੇ ਆਗੇ, ਤਾਂ ਇਹਨੂੰ ਆਪਾਂ 75 11 ਦਾ ਹਿੱਸਾ ਬਣਾ ਦਿੰਦੇ ਆਗੇ। ਜੇ ਕਿਸੇ ਵੀਰ ਨੂੰ ਜਾਣਕਾਰੀ ਸਾਰੀ ਦੇ ਦਿੰਦੇ ਆ ਇਹ। ਤੇ ਉਦੋਂ ਬਾਅਦ ਜੇ ਆਪਾਂ ਅੱਗੇ ਚੱਲੀਏ, ਪਾਵਰ ਕਟਾਈ ਦਾ ਕੰਮ ਆ ਜਿਹੜਾ, ਤੁਹਾਨੂੰ ਇਹ ਵੀ ਪਤਾ ਵੀ ਆਪਣਾ ਸਪੈਸ਼ਲਿਸਟ ਹੈਗਾ। ਤੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਮਕੈਨਿਕੀ ਗੱਲ ਦੇ ਵਿੱਚ ਇੰਜਣ ਦੀ, ਜਿਹੜਾ ਇੰਜਣ ਆਪਾਂ ਇਹਦਾ 90 HP ਕੀਤਾ ਗਾ, ਤੇ ਜਿਹੜਾ ਪੰਪ ਆ ਇਹ ਆਪਾਂ ਨਵਾਂ ਲਾਇਆ, ਇਹਦੇ ਨਿਊ ਬ੍ਰਾਂਡ ਲਾਇਆ ਜਮਾਂ ਨਵਾਂ। ਤੇ ਉਸ ਤੋਂ ਬਾਅਦ ਜੇ ਕਲੱਚ ਦੀ ਗੱਲ ਕਰੀਏ ਆਪਾਂ, ਕਲੱਚ ਇਹਦੇ ਆਪਾਂ ਲੁੱਕ ਦਾ ਲਾਇਆ ਜੀ, ਡਬਲ ਕਲੱਚ ਹੈਗਾ, 2K clutch ਕਹਿੰਦੇ ਨੇ ਜਿਹਨੂੰ, ਤੇ ਲੁੱਕ ਦਾ ਲਾਇਆ ਗਾ। ਤੇ ਜਿਹੜਾ ਪਲੇਟਫਾਰਮ ਵਗੈਰਾ ਇਹ ਆਪਾਂ ਤੁਹਾਨੂੰ ਪਤਾ ਵੀ ਪਹਿਲਾਂ ਵੀ ਪਲੇਟਫਾਰਮ ਕਾਫੀ ਟਾਈਮ ਤੋਂ ਲਾਉਂਦੇ ਆਂਗੇ। ਤੇ ਜਿਹੜੀ ਟੈਂਕੀ ਹੈਗੀ ਇਹ ਵੀ ਆਪਾਂ ਨੇ ਦੂਜੀ ਲਾਈ ਆ ਭਾਈ ਰੂਪੇ ਵਾਲੀ ਬਾਈ ਸੁੱਖੇ ਤੋਂ। ਤੇ ਆਹ ਕੰਮ ਵੀ ਆਪਾਂ ਭਾਈ ਸੁੱਖੇ ਤੋਂ ਹੀ ਕਰਾਇਆ, ਭਾਈ ਰੂਪੇ ਵਾਲੇ ਤੋਂ। ਜੇ ਗੇਅਰ ਦੀ ਜਾਣਕਾਰੀ ਦਈਏ, ਗੇਅਰ ਲੀਵਰ ਆਪਾਂ ਇਹਦਾ ਤਾਂ ਹੀ ਰੱਖਿਆ ਗਾ, ਪਰ ਗੇਅਰ ਦਾ ਫੁੱਲ ਕੰਮ ਕੀਤਾ ਗਾ। ਤੇ ਕਿਸਾਨ ਵੀਰੋ, ਉਦੋਂ ਗਾਹਾਂ ਜੇ ਪਿੱਛੇ ਗੱਲ ਕਰੀਏ ਆਪਾਂ, ਜਿਹੜੇ ਮਗਰਲੇ ਚੱਕਿਆਂ ਦੀ ਘੈਂ ਘੈਂ ਦੀ ਆਵਾਜ਼ ਹੁੰਦੀ ਹੈਗੀ, ਕਾਫੀ ਬੰਦੇ ਕਹਿੰਦੇ ਨੇ ਵੀ ਹਟਦੀ ਨਹੀਂ। ਆਪਣੀ ਪਿਛਲੇ ਚੱਕਿਆਂ ਦੀ ਆਵਾਜ਼ ਵੀ ਇਹਦੀ ਸਾਰੀ ਹਟਾਈ ਹੋਈ ਹੈ ਟੋਟਲ। ਤੇ ਉਹ ਜੇ ਟਾਇਰ ਨੇ ਜਿਹੜੀ ਬੈਕ ਸਾਈਡ ਆਪਾਂ 18 ਦੇ ਪਾਏ ਨੇ, ਤੇ ਰਿੰਬ ਵੀ ਇਹਦੇ ਚੇਂਜ ਕੀਤੇ ਹੋਏ ਨੇ, ਆਪਣੇ ਰਿੰਬ ਵੀ ਬਦਲੇ ਹੋਏ ਨੇ। ਜੇ ਪਿੱਛੇ ਗੱਲ ਕਰੀਏ ਆਪਾਂ ਲਿੰਕਾਂ ਵਗੈਰਾ ਦੀ, ਤੇ ਜੋ ਲਿੰਕਾਂ ਵਗੈਰਾ ਨੇ ਇਹਦੀਆਂ, ਉਹ ਵੀ ਆਪਾਂ ਨਵੀਆਂ ਇਹਦੀ ਰਿਪੇਅਰ ਕਰੀ ਹੈ। ਤੁਹਾਨੂੰ ਪਤਾ ਵੀ ਆਪਾਂ ਨਵੀਂ ਨਹੀਂ ਪਾਉਂਦੇ, ਨਵੀਂ ਜਿਹੜੀ ਫੱਟੀ ਆਉਂਦੀ ਹੈ ਕੱਚੀ ਆਉਂਦੀ ਹੈ, ਤੇ ਆਪਾਂ ਇਹ ਰਿਪੇਅਰ ਹੀ ਕਰਾ ਦਿੰਦੇ ਆਂਗੇ। ਤੇ ਆ ਤੁਹਾਨੂੰ ਹੁੱਕ ਇੱਧਰ ਕੱਪੜਾ ਸਾਈਡ ਤੇ ਕਰਕੇ ਦਿਖਾਉਂਦੇ ਹਾਂ, ਜਿਹੜੀ ਹੁੱਕ ਆਪਾਂ ਇਹ ਵੀ ਤਬਦੀਲ ਕੀਤੀ ਹੈ। ਤੇ ਔਰ ਤੁਹਾਨੂੰ ਪਤਾ ਵੀ ਆਹ ਗੋਡਿਆਂ ਗੋਡਿਆਂ ਦੀ ਇੱਥੋਂ ਰਿਪੇਅਰ ਕਰਦੇ ਆਪਾਂ ਸਾਰੀ, ਤੇ ਇੱਥੇ ਪਿੱਛੇ ਦੇ ਲਿੰਕਾਂ ਦੇ ਲੱਪੇ ਲਾ ਦਿੰਦੇ ਹੁੰਦੇ ਆਂਗੇ, ਤੇ ਆਹ ਆਪਾਂ ਬਾਲੇ ਜਿਹੜੇ ਨਵੇਂ ਪਾ ਦਿੰਦੇ ਹੁੰਦੇ ਆਂਗੇ।
ਤੇ ਜਿਹੜਾ ਲਿਫਟ ਦਾ ਕੰਮ ਤੁਹਾਨੂੰ ਪਤਾ ਵੀ ਆਪਣਾ ਲਿਫਟ ਦਾ ਕੰਮ ਵੀ ਫੁੱਲ ਹੈਗਾ ਤੇ ਸਪੈਸ਼ਲਿਸਟ ਹੀ ਆਪਾਂ ਲਿਫਟ ਦੇ ਵੀ। ਜਿਹੜੀ ਕਰਾਊਨ ਹੈ, ਇਹਦਾ ਕਰਾਊਨ ਆਪਾਂ ਸਪੈਸ਼ਲੀ ਪਾਉਂਦੇ ਆਂਗੇ, ਜੋ HMT company ਦਾ ਹੁੰਦਾਗਾ ਕਰਾਊਨ ਪਿਨੀਅਨ ਆ, ਉਹ ਆਪਾਂ ਸਪੈਸ਼ਲੀ ਓਰੀਜਨਲ ਹੀ ਪਾਉਂਦੇ ਆਂਗੇ। ਤੇ ਮੇਰੇ ਖਿਆਲ ਨਾਲ ਐ ਮੈਨੂੰ ਲੱਗਦਾ ਵੀ ਆਪਾਂ ਨੂੰ ਸਪੈਸ਼ਲ ਲਿਆ ਕੇ ਤਾਂ ਪਾਉਂਦੇ ਆਪਾਂ ਨੇ ਵੀ ਹੋਰ ਵੀਰਾਂ ਨੂੰ ਕਈਆਂ ਨੂੰ ਕਈ ਵਾਰ ਕਮੈਂਟਾਂ 'ਚ ਵੀ ਆਉਂ ਵੀ ਪੁੱਛਿਆ ਫੋਨ ਕਰਕੇ, ਮਿਲਿਆ ਨਹੀਂਗਾ। ਤੇ ਇਹ ਸਪੈਸ਼ਲ ਦਿੱਲੀ ਤੋਂ ਹੀ ਆਉਂਦਾ ਆਪਣੇ ਕੋਲੇ। ਤੇ ਉਦੋਂ ਬਾਅਦ ਜੇ ਬ੍ਰੇਕਾਂ ਦੀ ਗੱਲ ਕਰੀਏ ਇਹਦੀ, ਤਾਂ ਬ੍ਰੇਕ ਆਪਾਂ ਨੇ ਜਿਹੜੇ ਦੇ ਇਹ ਡਿਸਕ ਬ੍ਰੇਕ ਕੀਤੇ ਨੇ, ਜਿਹਨੂੰ ਤੇਲ 'ਚ ਡੁੱਬੀਆਂ ਬ੍ਰੇਕਾਂ ਕਹਿੰਦੇ ਨੇਗੇ। ਡਿਸਕ ਬ੍ਰੇਕ ਨੇਗੇ, ਜਿਵੇਂ ਕਿ ਮੰਨ ਲਓ ਸਵਰਾਜ 855, ਸੋਨਾਲੀਕਾ ਤੇ 3630 ਹਾਲੈਂਡ ਤੇ ਇਸ ਤਰ੍ਹਾਂ ਦੇ ਇਹ ਬ੍ਰੇਕ ਨੇ ਉਹਨਾਂ ਦੇ ਨਾਲ ਦੇ। ਤੇ ਉਦੋਂ ਆਪਾਂ ਜੇ ਅੱਗੇ ਗੱਲ ਕਰੀਏ ਇਹਦੀ, ਸੈਲਫ ਨਵੀਂ ਲਾਈ ਆ, ਅਲਟਰਨੇਟਰ ਇਹਦਾ ਨਵਾਂ ਲਾਇਆ ਆਪਾਂ ਨੇ ਤੇ ਪਾਵਰ ਕਟਾਈ ਦਾ ਤੁਹਾਨੂੰ ਸਾਰਾ ਪਤਾ ਹੀ ਆ। ਤੇ ਜੇ ਇੱਧਰਲੀ ਸਾਈਡ ਤੋਂ ਦੇਖੋ ਤੁਸੀਂ ਸਫਾਈ ਰਿੰਬ ਦੀ ਜਾਂ ਹੱਬ ਦੀ, ਆਪਣੀ ਕੰਮ ਦੀ ਸਫਾਈ ਦੇਖੋ, ਤੇ ਕੰਮ ਦੀ ਸਫਾਈ ਕਿਸਾਨ ਵੀਰੋ ਪੂਰੇ ਫੁੱਲ ਹੀ ਹੈਗੀ। ਠੀਕ ਹੈ ਜੀ, ਇਹ ਜਾਣਕਾਰੀਆਂ ਆਪਣੀਆਂ ਆ ਗਈਆਂ ਅੰਦਰਲੀਆਂ। ਤੇ ਹੁਣ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਮੋਡੀਫਾਈ ਕਰਨ ਦੀ, ਜਿਹੜੀ ਉੱਤੋਂ ਕਰਿਆਗਾ, ਜਿਹੜੀ ਇਹਦੀ ਆਪਾਂ ਹਾਰ ਸ਼ਿੰਗਾਰ ਉਤਲਾ ਲਾਇਆ, ਜਿਵੇਂ ਕਿ ਵੀ ਆ ਜਿਹੜੇ ਹਾਰਨ ਨੇ ਇਹਦੇ ਆਪਾਂ ਚਾਰ ਹਾਰਨ ਲਾਏ ਆ, ਘੋੜਾ ਬੈਂਪਰ ਲਾਇਆਗਾ। ਇਹ ਬੈਂਪਰ ਦਾ ਜਿਹੜਾ ਵਜਨ ਹੈਗਾ 80 ਤੋਂ 85 ਕਿਲੋ ਵਜਨ ਹੈਗਾ। ਤੇ ਜੇ ਆਪਾਂ ਸ਼ੋਅ ਦੀ ਗੱਲ ਕਰੀਏ, ਆਪਾਂ ਸ਼ੋਅ ਇਹਦੀ ਫੁੱਲ ਚੱਕਦੀ ਕਰੀ ਆ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਫੁੱਲ ਸ਼ੋਅ ਚੱਕਦੀ ਕਰੀ ਆ। ਠੀਕ ਹੈ, ਫੁੱਲ ਸ਼ੋਅ ਚੱਕਦੀ ਕਰੀ ਆ ਆਪਾਂ ਨੇ ਸਾਰੀ। ਤੇ ਜਿਹੜਾ ਰੇਡੀਏਟਰ ਹੈਗਾ, ਇਹ ਰੇਡੀਏਟਰ ਹੈਗਾ ਜਿਹੜਾ, ਇਹ ਆਪਾਂ ਨਵਾਂ ਲਾਉਨੇ ਆਂਗੇ। ਤੇ ਇਹ ਸਾਹ ਵਾਲਾ ਜਿਹੜਾ ਆਪਾਂ ਇਹ ਸੁੱਕਾ ਲਾ ਦਿੰਦੇ ਆਂਗੇ, ਇਹ ਸੁੱਕਾ ਤਾਂ ਲਾ ਦਿੰਦੇ ਆਂਗੇ ਵੀ ਜਿਹੜੇ ਕਈ ਕਿਸਾਨ ਵੀਰ ਨੇ ਜਿਹੜਾ ਤੇਲ ਵਾਲਾ ਸਾਹ ਵਾਲਾ ਆਉਂਦਾ ਗਾ, ਵੀ ਉਹਦੇ ਤੇਲ ਦੀ ਬਦਲਣ ਦੀ ਘੌਲ ਕਰ ਜਾਂਦੇ ਨੇ। ਇਹਦੇ ਵਿੱਚ ਉਹਦੇ ਥੱਲੇ ਮਿੱਟ ਜੰਮ ਕੇ ਬਾਕੀ ਦਾ ਮਿੱਟੀ ਹੁੰਦੀ ਹੈ ਜਿਹੜੀ ਧੂੜ ਫੱਕ ਹੁੰਦੀ ਹੈਗੀ, ਉਹ ਸਾਰੀ ਅੰਦਰ ਜਾਣ ਲੱਗ ਜਾਂਦੀ ਹੈ ਇੰਜਣ ਦੇ, ਤਾਂ ਉਹਨੂੰ ਇੰਜਣ ਦੇ ਜਿਹੜੇ ਪਿਸਟਨ ਸਲੀਵ ਜਾਂ ਰਿੰਗ ਹੁੰਦੇ ਨੇ ਜਾਂ ਵਾਲ ਹੁੰਦੇ ਨੇ, ਉਹਨਾਂ ਨੂੰ ਪ੍ਰੋਬਲਮ ਆਉਂਦੀ ਆ। ਇਹਦੇ ਨਾਲ ਇਹੋ ਜਿਹੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਜੇ ਇਹ ਮੰਨ ਲਓ ਵੀ ਬੰਦ ਵੀ ਹੋ ਗਿਆ ਗਰਦੇ ਦੇ ਨਾਲ, ਤਾਂ ਇੱਥੋਂ ਆਪਾਂ ਨੂੰ ਇਹ ਜਿਹੜਾ ਬੱਤੀ ਹੈ ਇਹ ਦੱਸੂ। ਜਦੋਂ ਆ ਫਰਾਂ ਦੀ ਗੱਲ ਕਰੀਏ, ਫਰ ਨੇ ਆਪਣੇ ਇਹ ਵੱਡੇ ਲਾਏ ਹੋਏ ਨੇਗੇ, ਦੇਖ ਸਕਦੇ ਹੋ ਤੁਸੀਂ। ਤੇ ਇੰਜਣ ਦੀ ਸਾਰੀ ਤੁਸੀਂ ਦੇਖ ਸਕਦੇ ਹੋ ਕਿੰਨੀ ਸਾਫ਼ ਸਫਾਈ ਦੇ ਨਾਲ ਆ, ਕਿਤੇ ਵੀ ਐ ਨਹੀਂ ਹੈਗਾ ਵੀ ਤੁਹਾਨੂੰ ਲੱਗੂ ਵੀ ਇੱਥੇ ਵੈਲਡਿੰਗ ਜੀ ਆ ਜਾਂ ਇੱਥੇ ਫਾਲਤੂ ਪੱਤੀਆਂ ਜਿਹੀਆਂ ਲਾਈਆਂ ਪਈਆਂ ਨੇਗੀਆਂ। ਤੇ ਆਪਾਂ ਪੂਰੀ ਫੁੱਲ ਸਫਾਈ ਦੇ ਨਾਲ ਜਿਹੜਾ ਫਿਲਟਰ ਹੈਗਾ ਵਾਟਰ ਫਿਲਟਰ ਵੀ, ਜੋ ਟੈਂਕੀ ਦੇ ਵਿੱਚ ਬਾਈ ਚਾਂਸ ਕਈ ਵਾਰ ਪਾਣੀ ਪੈ ਜੇ ਜਾਂ ਆਪਾਂ ਜਦੋਂ ਡੀਜ਼ਲ ਪਾਉਂਦੇ ਉਦੋਂ ਪਾਣੀ ਹੋਵੇ, ਤਾਂ ਆਪਾਂ ਨੂੰ ਪਾਣੀ ਇੱਥੇ ਦੱਸੂਗਾ ਵੀ ਉਰੇ ਪਾਣੀ ਆ ਗਿਆ। ਜੋ ਇਹ ਕੜਾ ਇਹਦੇ ਵਿੱਚ ਆ, ਦੇਖੋ ਨਿਸ਼ਾਨੀ ਲਾਈ ਇਹਨਾਂ ਨੇ, ਪੜ੍ਹ ਲਿਓ। ਤੇ ਇਹ ਵੀ ਸਾਰੀ ਜਾਣਕਾਰੀ ਇਹਨਾਂ ਨੇ ਦਿੱਤੀ ਹੋਈ ਆ। ਜੇ ਆਪਾਂ ਪਾਵਰ ਕਟਾਈ ਵਾਲੇ ਟੈਂਕ ਦੀ ਗੱਲ ਕਰੀਏ, ਆਪਾਂ ਟੈਂਕ ਉਰੇ ਲਾਉਂਦੇ ਹਾਂ। ਕਈ ਲੋਕ ਵੀਰ ਇੱਥੇ ਲਾ ਦਿੰਦੇ ਨੇ ਗਰਮ ਵਾਲ ਵਾਲੀ ਜਗ੍ਹਾ, ਆਪਾਂ ਇੱਥੋਂ ਲਾਹ ਦਿੰਦੇ ਹਾਂ ਕਿਉਂਕਿ ਆਪਾਂ ਗਰਮ ਵਾਲ ਪਾਉਂਦੇ ਹੈਗੇ। ਕਈ ਲੋਕ ਡਰਦੇ ਨੇ ਵੀ ਗਰਮ ਵਾਲ ਪਾਏ ਤੋਂ ਗਰਮ ਹੋਣੋਂ ਨਹੀਂ ਹਟਦਾ, ਜਾਂ ਕਈ ਵੀਰ ਆਪਾਂ ਕਿਸਾਨ ਵੀਰ ਫੋਨ ਕਰਕੇ ਕਹਿੰਦੇ ਨੇ ਆਪਾਂ ਨੂੰ ਵੀ ਆਪਾਂ ਇੰਜਣ ਕਰਵਾਇਆ ਸੀ ਯਾਰ, ਗਰਮ ਹੋਣੋਂ ਨਹੀਂ ਹਟਿਆ। ਆਪਾਂ ਦਾ ਗਰਮ ਤਾਂ ਇਹਨੇ ਕੀ ਹੋਣਾ, ਆਪਾਂ ਬਲਕਿ ਇਹਨੂੰ ਗਰਮ ਕਰਨ ਖਾਤਰ ਗਰਮ ਵਾਲ ਪਾਉਂਦੇ ਆਂਗੇ। ਜੋ ਇਹਦੇ ਵਾਲਾ ਪਾਵਰ ਕਟਾਈ ਵਾਲਾ ਟੈਂਕ ਆ, ਉਹ ਆਪਾਂ ਇੱਥੇ ਲਾ ਦਿੰਦੇ ਹਾਂ, ਇਸ ਕਰਕੇ ਵੀ ਉੱਥੇ ਆਪਾਂ ਨੂੰ ਗਰਮ ਵਾਲ ਪਾਉਣਾ ਪੈਂਦਾ ਹੈਗਾ। ਤੇ ਉਸ ਤੋਂ ਬਾਅਦ ਜੇ ਆਪਾਂ ਇਹਦੀ ਮੋਡੀਫਾਈ ਦੀ ਗੱਲ ਕਰੀਏ, ਤੁਸੀਂ ਛਤਰੀ ਦੇਖ ਸਕਦੇ ਹੋਗੇ, ਡਾਊਨ ਸੀਲਿੰਗ ਕਰੀ ਆਪਾਂ ਨੇ।
ਤੇ ਜੇ ਉਸ ਤੋਂ ਬਾਅਦ ਆ ਇੰਡੀਕੇਟਰ ਵਗੈਰਾ ਜਿਹੜੇ ਆਪਾਂ ਨੇ ਫਾਰਮ ਟਰੈਕ ਵਾਲੇ ਲਾਏ ਨੇਗੇ। ਤੇ ਨਾਲ ਨਾਲ ਜੇ ਆਪਾਂ ਸਿਸਟਮ ਦੀ ਗੱਲ ਕਰੀਏ ਤਾਂ ਹਾਲੇ ਦੀ ਜਿਹੜਾ ਸਿਸਟਮ ਆ, ਕਈ ਵੀਰ ਕਮੈਂਟਾਂ ਦੇ ਵਿੱਚ ਕਹਿਣਗੇ ਵੀ ਅਸੀਂ ਸਿਸਟਮ ਛੋਟਾ ਲਾਇਆ। ਇਹ ਸਿਸਟਮ ਵੀਰੇ ਤਾਂ ਹੀ ਛੋਟਾ ਲਾਇਆ ਵੀ ਜਿਹੜੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਇੰਨਾ ਕੁ ਸਿਸਟਮ ਹੀ ਪਾਸ ਹੈਗਾ। ਇਹ ਵੀ ਹਾਲੇ ਉਹਨਾਂ ਦੇ ਮੁਤਾਬਕ ਅਸੀਂ ਵੱਡਾ ਲਾਤਾ। ਉਹਨਾਂ ਨੇ ਇਦੋਂ ਵੀ ਸਾਨੂੰ ਛੋਟਾ ਕਿਹਾ ਸੀ ਵੀ ਇੱਥੇ ਪਾਸ ਨਹੀਂ ਹੈਗਾ, ਵੀ ਆਪਾਂ ਛੋਟੇ ਸਿਸਟਮ ਦੇ ਨਾਲ ਹੀ ਇਹ ਬਾਹਰ ਲੈ ਕੇ ਜਾਣਾ। ਬਾਕੀ ਉਹਦੇ 'ਚ ਵੈਸੇ ਵੀ ਸਿੰਪਲ ਹੀ ਰੱਖਣਾ ਬਿਲਕੁਲ ਟਰੈਕਟਰ ਨੂੰ ਆਪਾਂ, ਇਸ ਤਰ੍ਹਾਂ ਨਹੀਂ ਹੈਗਾ ਵੀ ਦਿਮਾਗ ਜਿਹਾ ਬਣਾਉਣਾ ਗਾ, ਵੀ ਸਿੰਪਲ ਟਰੈਕਟਰ ਸਾਨੂੰ ਕਹਿੰਦੇ ਸੋਹਣਾ ਲੱਗਦਾ ਗਾ। ਤੇ ਜੇ ਬਾਕੀ ਦੀ ਆਹ ਗੱਲ ਕਰੀਏ ਆਪਾਂ ਹੈਂਡ ਬ੍ਰੇਕਾਂ ਦੀ, ਐਤਕੀ ਇਹਦੇ ਆਪਾਂ ਨੇ ਹੈਂਡ ਬ੍ਰੇਕਾਂ ਦਾ ਜਿਹੜਾ ਸਿਸਟਮ ਤਬਦੀਲ ਕੀਤਾ ਗਾ। ਜਿਹੜੇ ਹੈਂਡ ਬ੍ਰੇਕ ਨੇ ਆਪਾਂ ਇਸ ਤਰ੍ਹਾਂ ਇਹ ਇੱਥੇ ਲਾਏ ਨੇ ਐ, ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ, ਤੇ ਐਂ ਲੱਗਦੇ ਨੇ ਇੱਥੇ ਆ ਕੇ, ਐਂ ਲੱਗ ਗਏ ਆ। ਦੇਖੋ ਇਸ ਤਰ੍ਹਾਂ ਆਪਾਂ ਇਹਦੇ ਹੈਂਡ ਬ੍ਰੇਕ ਨੇ ਜਿਹੜੇ ਐਂ ਲਾਏ ਨੇਗੇ। ਕਈ ਵਾਰ ਕਿਸੇ ਕਿਸਾਨ ਵੀਰ ਨੇ ਲਵਾਉਣਾ ਹੁੰਦਾ, ਦੂਰ ਬਾਟ ਹੁੰਦੀ, ਆਪਣੇ ਕੋਲ ਨਹੀਂ ਆ ਸਕਦਾ ਹੋਵੇ, ਵੀਡੀਓ ਦੇਖ ਕੇ ਲਾ ਸਕਦਾ ਗਾ। ਤੇ ਜੇ ਬਾਕੀ ਦੀ ਕੋਈ ਜਾਣਕਾਰੀ ਰਹਿ ਗਈ ਤੁਸੀਂ ਦੱਸ ਦਿਓ। ਤੇ ਜਿਹੜੇ ਹੁਣ ਆਪਾਂ ਨੇ ਜਿਵੇਂ ਡਿਸਕ ਬ੍ਰੇਕ ਕੀਤਾ, ਇਹ ਡਿਸਕ ਬ੍ਰੇਕਾਂ ਦੀਆਂ ਜਿਹੜੀਆਂ ਪਾਈਪਾਂ ਨੇ ਆਪਾਂ ਉਹ ਲੋਹੇ ਦੀਆਂ ਲਾਈਆਂ ਨੇਗੀਆਂ, ਦੇਖ ਸਕਦੇ ਹੋ ਤੁਸੀਂ, ਵਧੀਆ ਸ਼ਾਨਦਾਰ ਆਪਦੇ ਵੱਲੋਂ ਅਸੀਂ ਬਣਾ ਕੇ ਲਾਈਆਂ ਨੇਗੀਆਂ। ਜੇ ਕੋਈ ਕਮੀ ਪੇਸ਼ੀ ਹੈ ਤੁਸੀਂ ਕਮੈਂਟਾਂ 'ਚ ਸਾਨੂੰ ਦੱਸ ਸਕਦੇ ਆ, ਕਿਉਂਕਿ ਅਸੀਂ ਤੁਹਾਡੇ ਛੋਟੇ ਵੀਰ ਆਂਗੇ, ਕਈ ਬਜ਼ੁਰਗਾਂ ਦੇ ਅਸੀਂ ਪੁੱਤਰਾਂ ਵਰਗੇ ਆਂਗੇ। ਸਾਨੂੰ ਤੁਸੀਂ ਕੋਈ ਵੀ ਸੁਝਾਅ ਦੇ ਸਕਦੇ ਹੋਗੇ, ਅਸੀਂ ਤੁਹਾਡਾ ਸੁਝਾਅ ਲੈਣ ਲਈ ਤਿਆਰ ਆਂਗੇ। ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਜਿਹੜੀ ਜਾਣਕਾਰੀ ਹੈ ਜਿਵੇਂ ਲਾਈਟ ਸਿਸਟਮ ਦੀ ਹੈਗੀ, ਆਪਾਂ ਮੂਹਰੇ ਤੁਹਾਨੂੰ ਦੱਸਤਾ ਵੀ ਹਾਰਨ ਲਾਏ ਨੇ, ਜਿਹੜੀਆਂ ਲਾਈਟਾਂ ਨੇਗੀਆਂ, ਤੁਸੀਂ ਆਹ ਲਾਈਟ ਸਿਸਟਮ ਹੈਗਾ ਇਹ ਦੇਖ ਸਕਦੇ ਹੋ, ਆਪਾਂ ਨੇ ਆਹ ਲਾਈਟਾਂ ਲਾਈਆਂ ਨੇ ਇਹਦੇ। ਜਿਹੜਾ ਆਹ ਕਾਗਜ਼ ਇਹ ਆਪਾਂ ਤਾਂ ਨਹੀਂ ਲਾਇਆ, ਬਾਈ ਹਾਲੇ ਆਸਟ੍ਰੇਲੀਆ ਤੋਂ ਠਹਿਰ ਕੇ ਆਉਣਗੇ, ਵੀ ਉਹਦੇ ਨੂੰ ਸਕ੍ਰੈਚ ਵਗੈਰਾ ਨਾ ਪੈ ਜਾਣ, ਇਸ ਕਰਕੇ ਵੀ ਸਕ੍ਰੈਚ ਵਗੈਰਾ ਤੋਂ ਬਚਾਉਂਦੇ ਹੋਏ ਆਪਾਂ ਨੇ ਇਹ ਸਿਸਟਮ ਉਹ ਕਰਿਆ। ਤੇ ਬਾਕੀ ਦੀ ਬਾਈਆਂ ਨੂੰ ਉੱਪਰ ਤੋਂ ਬਹਿ ਕੇ ਨਾਲ ਦਾ ਟਰੈਕਟਰ ਦੀ ਲੁੱਕ ਦਿਖਾ ਦਿਓ, ਤੇ ਨਾਲੇ ਜੇ ਮੀਟਰ ਸਿਸਟਮ ਆਪਣਾ ਫਿਟਿੰਗ ਕਰੀ ਹੋਈ ਸਿੰਪਲ ਬਿਲਕੁਲ, ਤੇ ਉਹ ਦਿਖਾ ਦਿਓ। ਚਲੋ ਥੱਲੇ ਕਰਨਾ। ਬਾਕੀ ਦੀ ਕੋਈ ਵੀ ਜਾਣਕਾਰੀ ਹੈ ਜਾਂ ਤੁਸੀਂ ਟਰੈਕਟਰ ਮੋਡੀਫਾਈ ਤਿਆਰ ਕਰਾਉਣਾ, ਜਾਂ ਕਿਸੇ ਨੇ NRI ਵੀਰ ਨੇ, ਕੈਨੇਡਾ ਵਾਲੇ ਨੇ, ਆਸਟ੍ਰੇਲੀਆ ਵਾਲੇ ਨੇ, UK ਵਾਲੇ ਨੇ, ਲੰਡਨ ਵਾਲੇ ਨੇ, ਜਾਂ US ਵਾਲੇ ਵੀਰ ਨੇ, ਜਾਂ ਕਿਸੇ ਨੇ ਦੁਬਈ ਵਾਲੇ ਨੇ ਤਿਆਰ ਕਰਾਉਣਾ ਗਾ, ਆਪਾਂ ਤੋਂ ਆਪਣੇ ਸਿੱਧੇ ਨੰਬਰ ਆ ਸੰਪਰਕ, ਜੋ ਸਕਰੀਨ ਦੇ ਉੱਪਰ ਨੰਬਰ ਚੱਲਦੇ ਨੇ ਉਹਨਾਂ ਉੱਪਰ ਤੁਸੀਂ ਸੰਪਰਕ ਕਰ ਸਕਦੇ ਹੋਗੇ। ਕਦੋਂ ਵੀ ਤੁਸੀਂ ਜਾਣਕਾਰੀ ਵੀ ਲੈ ਸਕਦੇ ਆ, ਆਪਣਾ ਤੋਂ ਟਰੈਕਟਰ ਤਿਆਰ ਵੀ ਕਰਾ ਸਕਦੇ ਹੋਗੇ। ਜੇ ਉਹ ਤੋਂ ਬਾਅਦ ਆਪਾਂ ਹੁਣ ਜਿਹੜੀਆਂ ਇੱਕ ਦੋ ਤਬਦੀਲੀਆਂ ਕਰੀਆਂ ਨੇ, ਜੋ ਆਪਾਂ ਨੂੰ ਤੁਸੀਂ ਕਮੈਂਟਾਂ ਦੇ ਵਿੱਚ ਪਿਛਲੀ ਵਾਰ ਦੱਸਿਆ ਸੀ, ਜਿਵੇਂ ਕਿ ਵੀ ਆਹ ਸ਼ੋਅ ਆਪਣੀ ਜਾਲੀ ਹੈ, ਇਹ ਪਿਛਲੀ ਵਾਰ ਆਪਾਂ ਕੁਛ ਟਰੈਕਟਰਾਂ ਦੀ ਚਿੱਟੀ ਕਰਤੀ ਸੀ, ਕੁਛ ਦੇ ਪੀਲੀ ਰੱਖੀ ਸੀ। ਤੁਸੀਂ ਕਮੈਂਟਾਂ 'ਚ ਦੱਸਿਆ ਸੀ ਵੀ ਇਹਨੂੰ ਕਾਲੀ ਕਰਿਆ ਕਰੋ। ਐਤਕੀ ਆਪਾਂ ਤੁਹਾਡੇ ਡਿਮਾਂਡ ਦੇ ਸਿਰ 'ਤੇ ਇਹ ਕਾਲੀ ਕਰੀ ਹੈ, ਜਿਵੇਂ ਤੁਸੀਂ ਡਿਮਾਂਡ ਕੀਤੀ ਉਸੇ ਤਰ੍ਹਾਂ ਹੀ ਇਹ ਆਪਾਂ ਕਾਲੀ ਕਰਤੀ।
ਤੇ ਬਾਕੀ ਦੇ ਜਿਹੜੇ ਕੰਮ ਰਹਿੰਦੇ ਤੁਹਾਨੂੰ ਉਹ ਵੀ ਦੱਸਾਂ, ਜਿਵੇਂ ਇੱਧਰਲੀ ਸਾਈਡ ਤੋਂ ਵੀ ਕਾਲੀ ਕਰਤੀ। ਜਿਵੇਂ ਕਿ ਹੁਣ ਇਹਦੇ ਜਿਹੜੇ ਕੰਮ ਰਹਿੰਦੇ ਤੁਹਾਨੂੰ ਦੱਸਦੇ ਆ, ਇਹਦੀ ਰਿਪੇਅਰ ਹਾਲੇ ਚੱਲੀ ਜਾਂਦੀ ਹੈ, ਥੋੜੀ ਥੋੜੀ ਮੋਡੀਫਾਈ ਹੋਈ ਜਾਂਦਾ। ਜਿਵੇਂ ਕਿ ਸਲਾਂਸਰ ਆ, ਆਪਾਂ ਨੇ ਸਲਾਂਸਰ ਲਾਉਣ ਬਦਲਣਾ ਇਹਦਾ, ਤੇ ਉਸ ਤੋਂ ਬਾਅਦ ਜਿਹੜੀ ਸੀਟ ਹੈ ਇਹਦੀ ਸੀਟ ਬਦਲਣੀ ਹੈਗੀ। ਤੇ ਇਸ ਤਰ੍ਹਾਂ ਦੇ ਯਾਨੀ ਕਿ ਕੁਝ ਕੰਮ ਇਹਦੇ ਹਾਲੇ ਰਹਿੰਦੇ ਨੇ, ਚੱਲ ਰਹੇ ਨੇਗੇ। ਤੇ ਅੱਜ ਸਾਡੇ ਕੋਲ ਸਮਾਂ ਸੀ, ਆਪਾਂ ਵੀਡੀਓ ਬਣਾ ਲਈ, ਅਸੀਂ ਕਿਸਾਨ ਵੀਰਾਂ ਦੇ ਰੂਬਰੂ ਹੋ ਜਾਈਏ। ਤੇ ਜੋ ਸਟਿੱਕਰ ਵਗੈਰਾ ਨੇ ਹਾਲੇ ਇੱਕ ਦੋ ਉਹ ਵੀ ਲਾਉਣ ਵਾਲੇ ਰਹਿੰਦੇ ਨੇ, ਜਿਵੇਂ ਆਪਣੇ Dhanaula Tractors ਦਾ ਸਟਿੱਕਰ ਹੈਗਾ ਇੱਥੇ, ਉਹ ਲਾਵਾਂਗੇ ਇਸ ਜਗ੍ਹਾ ਦੇ ਉੱਤੇ, ਤੇ Dhanaula Tractors ਵਾਲਾ ਸਟਿੱਕਰ ਵੀ ਲਾਵਾਂਗੇ। ਆਪਾਂ ਸਟਾਰਟ ਕਰਕੇ ਦਿਖਾਉਂਦੇ ਹਾਂ ਹੁਣ ਤੁਹਾਨੂੰ ਟਰੈਕਟਰ। ਤੇ ਸਟਾਰਟ ਵਗੈਰਾ ਨੀਵਾਂ ਪਹਿਲਾਂ ਤੁਹਾਨੂੰ ਦੇਖ ਸਕਦੇ ਹੋ ਇੰਜਣ ਦੀ ਆਵਾਜ਼ ਵੀ ਦੇ ਸਕਦੇ ਹੋ, ਕਿਸੇ ਜਗ੍ਹਾ ਦੇ ਉੱਤੇ ਕੋਈ ਆਵਾਜ਼ ਨਹੀਂ। ਗੇਅਰ ਦੀ ਆਵਾਜ਼ ਆ ਜਿਹੜੀ ਦੇਖ ਸਕਦੇ ਹੋ, ਕੋਈ ਆਵਾਜ਼ ਨਹੀਂ ਆ ਰਹੀ। ਤੇ ਹੁਣ ਆਪਾਂ ਤੁਹਾਨੂੰ ਟਰੈਕਟਰ ਚਲਾ ਕੇ ਦਿਖਾਉਂਦੇ ਹੈਗੇ। ਉਹ ਕੈਮਰੇ ਵਾਲਾ ਵੀਰ ਆ ਜਿਹੜਾ ਵੀਡੀਓ ਬਣਾਊਗਾ।